ਹੁਣ ਰਹਿੰਦੇ ਤਾਂ ਇੱਥੇ ਮੋਰ ਵੀ ਨੇ। ਹਾਂਜੀ।
ਠੀਕ ਹੈ ਜੀ।
ਰੋਜ਼ ਬਾਰਾਂ ਸਿੰਗੇ, ਹਿਰਨ। ਪਰ ਉਹ ਵੀ ਟਾਈਮ ਤੇ ਜਦੋਂ ਸਤਿਗੁਰ ਰਹਿੰਦੇ ਤੇ ਇੱਥੇ।
ਹਾਂ ਜੀ।
ਜੇ ਤਾਂ ਉਹਨਾਂ ਨੂੰ ਕਹਿ ਦਿੰਦੇ ਕੋਈ, ਜਿਵੇਂ ਉਹ ਅੱਧਾ ਕਿਲੋਮੀਟਰ ਤੋਂ ਕੋਈ ਬੰਦਾ ਤੁਰਿਆ ਆਉਂਦਾ।
ਹਾਂ ਜੀ।
ਜੇ ਉਹਨਾਂ ਨੂੰ ਕਹਿ ਦੇਣਾ ਸਤਿਗੁਰ ਤੂੰ, ਉਹਨਾਂ ਨੇ ਬੜੇ ਖੁਸ਼ ਹੋਣਾ।
ਠੀਕ ਹੈ ਜੀ।
ਜੇ ਉਹਨਾਂ ਨੂੰ ਕਹਿ ਦੇਣਾ ਬਾਬਾ ਕੀ ਕਰਦਾ,
ਹਾਂ ਜੀ।
ਉਹਨਾਂ ਨੇ ਗਾਲਾਂ ਕੱਢਣ ਲੱਗ ਜਾਣਾ।
ਠੀਕ।
ਗਾਲਾਂ ਇੰਨੀਆਂ ਕੱਢਣੀਆਂ ਨਾ, ਬਹੁਤ ਜ਼ਿਆਦਾ। ਹੁਣ ਜਾਨਵਰਾਂ ਦੇ ਪਾਣੀ ਪੂਣੀ ਪੀਣ ਨੂੰ ਖੇਲਾਂ ਉੱਧਰ ਬਣਾਈਆਂ ਹੋਈਆਂ ਨੇ।
ਅੱਛਾ ਜੀ।
ਖੇਲਾਂ ਨੇਗੀਆਂ ਬਣਾਈਆਂ ਹੋਈਆਂ ਵਿੱਚ।
ਠੀਕ ਹੈ।
ਮੋਟਰਾਂ ਲੱਗੀਆਂ ਹੋਈਆਂ ਨੇ। ਪਰ ਲਾਈਟ ਦੀ ਨਹੀਂ ਕੋਈ ਉਮੀਦ ਸੀ ਰਾਤ।
ਹਾਂ ਜੀ।
ਵੀ ਲਾਈਟ ਨੇ ਆ ਜਾਣਾ।
ਆ ਗਈ ਜੀ ਫਿਰ ਵੀ।
ਜਦੋਂ ਅਸੀਂ ਬਾਹਰ ਆਏ, ਉਦੋਂ ਲਾਈਟ ਆ ਗਈ।